ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਬੜਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਅਫਸਰ ਦੂਲ ਸਿੰਘ ਚੰਦੂਬੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਥਾਣਾ ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਮਾ ਨੌਜਾਨਾ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਵੱਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਬਾਅਦਾਂ ਤੇ ਪਹਿਲਾਂ ਕੋਈ ਨਹੀਂ ਇਹ ਮਕਰਮਾਗੜ ਦੀ ਗਾਹ ਆਪਾਂ ਜੀ ਤਫ਼ਤੀਸ਼ ਜਰੀ ਕਰ ਰਹੇ ਜੋ ਅਗਲੀ ਤਫ਼ਤੀਸ਼ 24 ਸਾਰੀ ਗੱਲ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਬਡਾਲਾ ਸਾਈਡ ਆ ਦੇ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਅਫਸਰ ਦੂਲ ਸਿੰਘ ਚੰਦੂ ਬਡਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਥਾਣਾ ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਮਾ ਨੌਜਾਨਾ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਵੱਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਬਾਅਦਾਂ ਤੇ ਪਹਿਲਾਂ ਕੋਈ ਨਹੀਂ ਇਹ ਮਕਰਮਾਗੜ ਦੀ ਗਾਹ ਆਪਾਂ ਜੀ ਤਫ਼ਤੀਸ਼ ਜਰੀ ਕਰ ਰਹੇ ਜੋ ਅਗਲੀ ਤਫ਼ਤੀਸ਼ 24 ਸਾਰੀ ਗੱਲ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਬਡਾਲਾ ਸਾਈਡ ਆ ਦੇ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਅਫਸਰ ਦੂਲ ਸਿੰਘ ਚੰਦੂ ਬਡਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਥਾਣਾ ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਮਾ ਨੌਜਾਨਾ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਵੱਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਬਾਅਦਾਂ ਤੇ ਪਹਿਲਾਂ ਕੋਈ ਨਹੀਂ ਇਹ ਮਕਰਮਾਗੜ ਦੀ ਗਾਹ ਆਪਾਂ ਜੀ ਤਫ਼ਤੀਸ਼ ਜਰੀ ਕਰ ਰਹੇ ਜੋ ਅਗਲੀ ਤਫ਼ਤੀਸ਼ 24 ਸਾਰੀ ਗੱਲ ਤੇ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂਬੜਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ پاسੋਂ ਰਿਕਵਰੀ ਹੋਈ ਆ ਮੌਕੇ ਤੇ ਕਾਰਵਾਈ ਕੀਤੀ ਜਾਵੇ ਜਿਵੇਂ ਮੌਕੇ ਤੇ ਪੁੱਜੇ ਆ ਉੱਥੇ ਸੁਖਵਿੰਦਰ ਸਿੰਘ ਸਨ ਫਰਜਿੰਦਰ ਸਿੰਘ ਤੇ ਅਮਨਦੀਪ ਸਿੰਘ ਸਨ ਸਰਦੂਲ ਸਿੰਘ ਚੰਦੂਬੜਾਲੇ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਪਕੜੇ ਸੀ ਉਹਨਾਂ ਦੇ ਕੋਲੋਂ ਸਾਨੂੰ 550 ਗ੍ਰਾਮ ਹਰੌਣ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਇਆ ਇਹਦੇ ਸਬੰਧ ਚ ਅਸੀਂ ਥਾਣਾ ਕਾਲਾਨੌਰ ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫ਼ਤੀਸ਼ ਕਰ ਰਹੇ ਆ ਮਾ ਨੌਜਾਨਾ ਦੀ 24 24 25 25 ਸਾਲ ਦੀ ਉਮਰ ਹੈ ਇਹ ਤਕਰੀਬਨ ਉਥੋਂ ਵੱਡਰ ਤੋਂ ਨਜ਼ਦੀਕ 1 ਕਿਲੋਮੀਟਰ ਪਿੱਛੋਂ ਖੜੇ ਨੇ ਬੜਾ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕਦਮਾ ਦਰਜ ਗਾਂ ਆਪਾ ਜੀ ਤਫਤੀਸ਼ ਜਿਹੜੀ ਕਰ ਰਹੇ ਆ ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ